ਯਾਰ ਜੇ ਫੁਕਰੀ ਮੰਡੀਰ ਆ ਹੁੰਦੀ ਆ, ਫਿਰ ਤਾਂ ਮੈਂ ਵੀ ਫੁਕਰਾ ਹੀ ਆ ਬਾਈ। ਜੇ ਪੰਜਾਬੀ ਕਲਾਕਾਰ ਯੂਥ ਨੂੰ ਐਂ ਭੜਕਾਉਂਦੇ ਨੇ, ਜਾਂ ਫਿਰ ਮੈਂ ਵੀ ਕਲਾਕਾਰ ਹੀ ਹਾਂ ਵੀਰੇ। ਇਹ ਬਾਈ ਨੂੰ ਪਰਸਨਲੀ ਤਾਂ ਨਹੀਂ ਬਾਹਲਾ ਜਾਣਦੇ, ਪਰ ਜਦੋਂ ਵੀ ਇੰਡਸਟਰੀ 'ਚ ਇਹਦੀ ਗੱਲ ਤੁਰਦੀ ਸੀ ਤਾਂ ਜ਼ਿਆਦਾਤਰ ਇਹੀ ਸੁਣਨ ਨੂੰ ਮਿਲਦਾ ਸੀ ਵੀ ਇਹ ਚੱਕਵੀਂ ਗੱਲ ਬਹੁਤ ਕਰਦਾ। ਪਰ ਮੈਂ ਤਾਂ ਕਹਿਣਾ ਯਾਰ, ਜੇ ਚੱਕਵੇਂ ਬੰਦਿਆਂ ਦੇ ਇਹੋ ਜਿਹੇ ਦਿਲ ਹੁੰਦੇ ਨੇ, ਫਿਰ ਤਾਂ ਰੱਬ ਕਰੇ ਸਾਰੀ ਦੁਨੀਆ ਹੀ ਚੱਕਵੀਂ ਹੋ ਜਿਓ ਬਾਈ। ਇੱਕ ਬਾਈ ਪਤਾ ਨਹੀਂ ਕਿੱਧਰੋਂ ਦੂਰ ਦਰਾਡਿਓਂ ਆ ਕੇ ਸਾਡੇ ਆਹ ਮੁੰਡਿਆਂ ਤੇ ਹਰ ਤੀਜੇ ਚੌਥੇ ਗੀਤ ਤੋਂ ਬਾਅਦ ਪਰਚਾ ਕਰਾ ਆਉਂਦਾ ਸੀ। ਅੱਜ ਕੱਲ੍ਹ ਕਿਤੇ ਦਿਖਿਆ ਹੀ ਨਹੀਂ ਉਹ। ਪਰ ਉਹਦੀ ਜਾਣਕਾਰੀ ਲਈ ਦੱਸ ਦਈਏ ਵੀ ਅੰਕਲ, ਜਦੋਂ Punjab ਤੇ ਪੰਜਾਬੀ ਦੀ ਰਾਖੀ ਕਰਨ ਸਾਡੇ ਆਹ ਮੁੰਡੇ ਤੁਰਦੇ ਨੇ ਨਾ, ਇਹ ਬੋਰਡ ਚੱਕ ਕੇ ਨਹੀਂ, ਗੁੱਟੀਆਂ ਚੱਕ ਕੇ ਨਾਲ ਖੜਦੇ ਨੇ। ਦੋ ਕੁ ਵੀਡੀਓ ਜਾਂ ਦੇਖਿਆ ਨੇ, ਪਤੰਦਰ ਹੰਝੂ ਥੱਲੇ ਡਿੱਗਣ ਤੋਂ ਪਹਿਲਾਂ ਗੁੱਟੀ ਪਹਿਲਾਂ ਥੱਲੇ ਰੱਖ ਦਿੰਦਾ। ਐਡੇ ਦਿਲ ਰੱਬ ਸਭ ਨੂੰ ਹੀ ਦੇਵੇ ਯਾਰ। ਇੱਕ ਗਾਣਾ ਵੀ ਸੁਣਦੇ ਹੁੰਦੇ ਸੀ ਮਾਨਕ ਸਾਹਿਬ ਦਾ ਵੀ, ਇੱਕ ਵੀਰ ਦਈ ਵੇ ਰੱਬਾ, ਸਹੁੰ ਖਾਣ ਨੂੰ ਬੜਾ ਹੀ ਜੀ ਕਰਦਾ। ਅੱਜ ਜਾ ਕੇ ਪਤਾ ਜਿਹਾ ਲੱਗਦਾ ਵੀ ਉਹ ਵੀਰ ਆ ਸਾਡੇ ਵੀਰਾਂ ਵਰਗਾ ਹੀ ਹੋਊਗਾ, ਹਰਿਆਣਾ, ਰਾਜਸਥਾਨ, ਯੂਪੀ, ਉੱਤਰਾਖੰਡ ਜਾਂ ਜਿੱਥੋਂ ਵੀ ਆਏ। ਇਹਨਾਂ ਦੀ ਸੱਚੀ ਅੱਜ ਸਹੁੰ ਖਾਣ ਨੂੰ ਹੀ ਜੀ ਕਰਦਾ ਯਾਰ। ਤੇ ਜੇ ਇਹ ਰਾਜਨੀਤੀ ਹੋ ਰਹੀ ਹੈ, ਫਿਰ ਤਾਂ ਤੂੰ ਕਹਿ ਲਾ ਬਾਈ ਮੈਂ ਵੀ ਲੀਡਰ ਹੀ ਹਾਂ। ਇਹੋ ਜਿਹੀ ਰਾਜਨੀਤੀ ਹਰ ਗਲੀ ਮੁਹੱਲੇ, ਘਰ ਘਰ, ਪਿੰਡ ਪਿੰਡ ਹੁੰਦੀ ਰਵੇ ਯਾਰ।
ਤੁਸੀਂ ਨਾਲੇ ਚ ਆਏ ਹੋ, ਤੁਹਾਨੂੰ ਜੀ ਆਇਆਂ ਨੂੰ। ਸਾਡੀ ਭੈਣ ਆ ਗਈ ਹੁਣ।
ਹਾਂ, ਨਾਲ ਹੀ ਜੇ ਅਫਸਰਸ਼ਾਹੀ ਇੰਨੀ ਡਰਾਉਣੀ ਹੁੰਦੀ ਹੈ, ਰੱਬ ਕਰੇ ਸਾਰੇ ਜ਼ਿਲ੍ਹਿਆਂ ਦੇ ਅਫਸਰ ਇੰਨੇ ਡਰਾਉਣੇ ਹੋ ਜਾਣ ਯਾਰ। ਇੱਕ ਗੱਲ ਹੋਰ ਵੀ ਕਹਿਣੀ ਸੀ, ਛੱਡੋ ਯਾਰ ਹੁਣ ਉਹ ਗੱਲਾਂ ਦਾ ਖਹਿੜਾ ਵੀ ਇਹਨੇ ਰਾਸ਼ਨ ਸਟੋਰ ਕਰ ਲਿਆ ਉਹਨੇ। ਉਹ ਕਿਸੇ ਗਰੀਬ ਗੁਰਬੇ ਨੇ ਰਾਸ਼ਨ ਸਟੋਰ ਕਰਕੇ ਕਿਹੜੇ ਸੈਲੋ ਪਾ ਲੈਣੇ ਨੇ ਬਾਈ। ਹਰ ਇੱਕ ਨੂੰ ਆਪਦੇ ਘਰ ਦਾ ਫਿਕਰ ਹੁੰਦਾ ਹੀ, ਇਹ ਸਾਡੇ ਸੁਭਾਅ 'ਚ ਹੀ ਆ। ਛੱਡੋ ਖਹਿੜਾ, ਸਾਰੇ ਆਪਣੇ ਵੀਰ ਭਰਾ ਨੇ। ਨਾਲੇ ਜਿਨ੍ਹਾਂ ਦੇ ਗੁਰੂ ਘਰ 'ਚ ਜਾ ਕੇ ਲੰਗਰ ਸਮਾਪਤੀ ਵੇਲੇ ਵੀ ਇਹ ਕਹਿੰਦੇ ਹੁਣ ਵੀ ਲੰਗਰ ਵੱਧ ਗਿਆ, ਉੱਥੇ ਕਿਹੜੀ ਚੀਜ਼ ਥੁੜ ਜੂ ਉਹ ਬਾਈ। ਛੱਡੋ ਯਾਰ ਇਹ ਗੱਲਾਂ ਦਾ ਖਹਿੜਾ, ਸਾਰੇ ਆਪਣੇ ਵੀਰ ਭਰਾ ਨੇ। ਕਈ ਆਫਤਾਂ ਆਪਾਂ ਨੂੰ ਇਕੱਠੇ ਕਰਨੀ ਆਉਂਦੀਆਂ ਹੁੰਦੀਆਂ ਨੇ ਬਾਈ। ਮੈਂ ਤਾਂ ਇੱਕ ਗੱਲ ਹੋਰ ਵੀ ਕਹਿਣੀ ਸੀ, ਜੇ ਜਾਤਾਂ ਪਾਤਾਂ ਇਹੋ ਜਿਹੀਆਂ ਹੁੰਦੀਆਂ ਨੇ, ਫਿਰ ਤਾਂ ਤੂੰ ਕਹਿ ਲਾ ਬਾਈ ਹਾਂ ਅਸੀਂ ਵੀ ਜਾਤ ਪਾਤ ਨੂੰ ਮੰਨਦੇ ਹਾਂ ਯਾਰ। ਤੇ ਜੇ ਬਿਜ਼ਨਸ ਵੀ ਐਵੇਂ ਕਰਿਆ ਜਾਂਦਾ ਗਾ, ਜਾਓ ਵੀਰਾ ਫਿਰ ਸਾਰਾ Punjab ਹੀ ਵਪਾਰੀ ਆ।